ਸਿੱਖਿਆ ਵਿਭਾਗ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਪ੍ਰਿੰਸੀਪਲਸ ਨੂੰ ਕਿਸੇ ਬਾਹਰਲੇ ਕੰਟਰੀ ਦਾ ਐਜੂਕੇਸ਼ਨ ਸਿਸਟਮ ਸਮਝਣ ਦਾ ਚਾਂਸ ਮਿਲਿਆ ਹੋਵੇ। ਮੇਰੀ ਚੋਣ ਸੈਕੰਡ ਬੈਚ ਦੇ ਵਿੱਚ ਸਿੰਗਾਪੁਰ ਜਾਣ ਲਈ ਹੋਈ ਸੀ। ਉੱਥੇ ਜਾ ਕੇ ਮੈਂ ਜੋ ਟ੍ਰੇਨਿੰਗ ਦੇ ਦੌਰਾਨ ਸਿੱਖਿਆ, ਇੱਥੋਂ ਦੇ ਐਜੂਕੇਸ਼ਨ ਸਿਸਟਮ ਤੇ ਸਿੰਗਾਪੁਰ ਦੇ ਐਜੂਕੇਸ਼ਨ ਸਿਸਟਮ ਦਾ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ, ਤਾਂ ਬਹੁਤ ਸਾਰੀਆਂ ਜਿਹੜੀਆਂ ਗਤੀਵਿਧੀਆਂ ਨੇ ਜਾਂ ਟੈਕਨੀਕਸ ਨੇ ਜੋ ਸਿੰਗਾਪੁਰ ਦੇ ਵਿੱਚ ਅਪਣਾਈਆਂ ਜਾਂਦੀਆਂ ਨੇ, ਉਹਨਾਂ ਨੂੰ ਅਸੀਂ ਆਪਣੇ ਸਕੂਲ ਦੇ ਸਿਸਟਮ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਬੱਚੇ ਬਹੁਤ ਘੱਟ ਪਹਿਲਾਂ ਸਕੂਲ ਆਉਂਦੇ ਸੀ, ਕਈ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਸਕੂਲ ਦੀ ਐਜੂਕੇਸ਼ਨ ਬਹੁਤ ਬੋਰਿੰਗ ਲੱਗਦੀ ਹੈ, ਉਹ ਸਾਰੇ ਬੱਚੇ ਹੁਣ ਖੁਸ਼ੀ-ਖੁਸ਼ੀ ਸਕੂਲ ਆਉਂਦੇ ਆ। ਫਰਾਈਡੇ ਸੈਟਰਡੇ ਉਹਨਾਂ ਦਾ ਇੱਕ ਤਰ੍ਹਾਂ ਨਾਲ ਫਨ ਡੇ ਵੀ ਹੁੰਦਾ, ਨੋ ਬੈਗ ਡੇ ਵੀ ਹੁੰਦਾ, ਔਰ ਉਹ ਪ੍ਰੈਕਟੀਕਲ ਦੀਆਂ ਨੋਟਬੁੱਕਸ ਲੈ ਕੇ ਫਰਾਈਡੇ ਔਰ ਸੈਟਰਡੇ ਆਉਂਦੇ ਆ।